ਜ਼ਿੰਦਗੀ ਦੇ ਵਿੱਚ ਅਕਸਰ ਅਜਿਹੇ ਵੀ ਮੌਕੇ ਆ ਜਾਂਦੇ ਨੇ ਜਿੱਥੇ ਕਾਨੂੰਨ ਦਾ ਪਾਠ ਪੜ੍ਹਾਉਣ ਵਾਲਿਆਂ ਨੂੰ ਕਈ ਵਾਰ ਆਪ ਅਜਿਹੇ ਕੇਸਾਂ ਦੇ ਵਿੱਚ ਫਸਣਾ ਪੈਂਦਾ, ਜਦੋਂ ਉਹ ਮੌਕੇ ਤੇ ਆਪ ਵੀ ਬੱਸੋਂ ਬਾਹਰ ਹੋ ਜਾਂਦੇ ਅਤੇ ਅਕਸਰ ਕਾਨੂੰਨ ਨੂੰ ਹੀ ਹੱਥਾਂ ਦੇ ਵਿੱਚ ਲੈ ਲੈਂਦੇ। ਥਾਣੇ ਦੇ ਅੰਦਰ ਚੀਕਾਂ ਮਾਰ ਰਹੀ ਇਸ ਔਰਤ ਨੂੰ Jalandhar ਬੱਸ ਸਟੈਂਡ ਤੇ ਲੋਕਾਂ ਨੇ ਚੋਰੀ ਦੇ ਇਲਜ਼ਾਮਾਂ ਵਿੱਚ ਫੜ ਲਿਆ, ਪਰ ਕਿਸੇ ਨੂੰ ਕੀ ਪਤਾ ਸੀ ਕਿ ਉੱਥੇ ਮਹਿਲਾ ਨੂੰ ਇਹ ASI ਸਾਹਿਬ ਟੱਕਰ ਜਾਣੇ, ਜਿਨ੍ਹਾਂ ਨੇ ਨਾ ਸੱਜੇ ਦੇਖਿਆ ਨਾ ਖੱਬੇ, ਸਿੱਧਾ ਔਰਤ ਦੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੰਨਾ ਹੀ ਨਹੀਂ, ਮੌਕੇ ਤੇ ਨਜ਼ਦੀਕ ਮਹਿਲਾ ਪੁਲਿਸ ਮੁਲਾਜ਼ਮ ਵੀ ਖੜੀਆਂ ਸਨ, ਪਰ ਸਾਹਿਬ ਹੁਣੀ ਇੰਜ ਲੱਗਿਆ ਕਿ ਆਪਣੀਆਂ ਪੜ੍ਹੀਆਂ ਪੜ੍ਹਾਈਆਂ ਕਿਤਾਬਾਂ ਇਸ ਮੌਕੇ ਭੁੱਲੇ ਬੈਠੇ ਸਨ। ਇਸ ਮਾਮਲੇ ਦੇ ਵਿੱਚ ਜਦੋਂ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਤਫਤੀਸ਼ ਤੋਂ ਬਾਅਦ ਹੀ ਕਾਰਵਾਈ ਕਰਾਂਗੇ।
ਉਹਦੇ ਬਾਰੇ ਸਾਨੂੰ ਪਤਾ ਲੱਗਾ, ਲੇਕਿਨ ਮੈਂ ਹਜੇ ਤੱਕ ਵੀਡੀਓ ਨਹੀਂ ਦੇਖੀ। ਇੱਕ ਚੌਂਕੀ ਇੰਚਾਰਜ ਨੂੰ, ਐਸ ਐਚ ਓ ਨੂੰ ਅਸੀਂ ਹਦਾਇਤ ਕੀਤੀ ਹੈ ਕਿ ਪਤਾ ਕਰਾਓ ਵੀ ਇਹ ASI ਕੌਣ ਹੈਗਾ, ਜੋ ਵੀ ਇਹ 'ਚ ਦੋਸ਼ੀ ਹੋਇਆ ਜਾਂ ਉਹਨੂੰ ਇਹੋ ਜਿਹਾ ਕੰਮ ਕੀਤਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕਿੱਦਾਂ ਗੱਲ ਕਰੀਏ ਸਰ, ਲੇਡੀਜ਼ ਪੁਲਿਸ ਨਹੀਂ ਹੈਗੀ ਆ ਜੈ ਉੱਥੇ ਲੇਡੀਜ਼ ਲੋਕ ਖੜ੍ਹੇ ਨੇ, ਉਹਨਾਂ ਨੇ ਹੱਥ ਨਹੀਂ ਚੱਕਿਆ, ਮੁਲਾਜ਼ਮ ASI ਵੱਲੋਂ ਉਹਨਾਂ ਦੇ ਥੱਪੜ ਦੀ ਵਰਸ਼ਾ ਕਰਦਾ ਨਜ਼ਰ ਆਇਆ।
ਹੁਣ ਇਹ ਇਹ ਤਾਂ ਜਦੋਂ ਇਨਕੁਆਇਰੀ ਹੋਏਗੀ, ਤਫਤੀਸ਼ ਹੋਏਗੀ, ਉਹ 'ਚ ਪਤਾ ਲੱਗੇਗਾ ਕਿ ਸਰਕਮਸਟੈਂਸਸ ਕੀ ਹੋਏ ਨੇ। ਕੋਈ ਸਾਡੀ ਵੀ ਵੀਡੀਓ ਹੈ ਜਾਂ ਕੋਈ ਬਾਹਰ ਵਾਲੀ ਹੈ, ਪਤਾ ਲੱਗੇਗਾ ਜਦੋਂ ਉਹਨੂੰ ਬਰੀਫ ਆਪਾਂ ਕੀਤਾ।
Jalandhar ਦਾ ਮੁਲਾਜ਼ਮ ਪਾਇਆ ਜਾਂਦਾ, ਕੀ ਉਹ 'ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ ਉਹਦੇ ਖਿਲਾਫ ਪ੍ਰੋਪਰ ਕਾਰਵਾਈ ਕਰਕੇ ਉਹਦੇ ਖਿਲਾਫ ਜੋ ਹੋ ਸਕੇ ਤਾਂ ਮੁਕੱਦਮਾ ਵੀ ਦਰਜ ਕਰਾਂਗੇ।
ਵਾਰੀ ਆਈ ਬੱਸੇ ਮੈਂ ਇਹਨੇ ਪਰਸ ਮਗਰ ਲੱਗੀ ਸੀ, ਮੇਰਾ ਪਰਸ ਜਿੱਪ ਖੋਲ ਕੇ ਇਹਨੇ ਕੱਢਿਆ।
ਮੈਡਮ, ਮਾਮਲਾ ਦੱਸੋ ਕੀ ਹੈ ਪੂਰਾ?
ਮੈਂ ਮਗਰ ਲੱਗੀ, ਮੈਂ ਰੌਲਾ ਪਾਇਆ, ਉਹਨਾਂ ਨੇ ਨੇਪੇ ਤੋਂ ਕੱਢਿਆ ਨੇ ਖਾਲੀ ਕਰਕੇ ਬਟੂਆ ਕੱਢਿਆ, ਪਰਸ ਕੱਢਿਆ ਭਾਜੀ, ਮੇਰੇ ਮਗਰ ਲੱਗੀ ਸੀ, ਮੈਂ ਪਤਾ ਹੀ ਨਹੀਂ ਆਪਣੀ ਕੁੜੀ
ਮੈਡਮ, ਮਾਮਲਾ ਦੱਸੋ ਪੂਰਾ ਕੀ ਹੈ, ਤੁਹਾਡੇ ਨਾਲ ਕੀ ਹੋਇਆ ਸੀ?
ਤੁਹਾਡਾ ਨਾਂ ਕੀ ਹੈ ਮੈਡਮ?
ਨੂੰ। ਮੇਰਾ ਨਾਂ ਕਾਂਤਾ।
ਕਿੱਥੇ, ਕਿਹੜੇ ਕਾਊਂਟਰ ਦੀ ਗੱਲ ਹੈ ਮੈਮ?
ਮੈਂ ਨਕੋਦਰ ਵਾਲੀ ਬੱਸੇ ਆਈ ਹਾਂ, ਨਕੋਦਰ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਵਰਦੀ ਤੇ ਡਿਊਟੀ ਦੌਰਾਨ ਮਹਿਕਮੇ ਦੇ ਮੁਲਾਜ਼ਮਾਂ ਤੇ ਕਾਫੀ ਪ੍ਰੈਸ਼ਰ ਹੁੰਦਾ, ਪਰ ਤੁਸੀਂ ਆਪ ਹੀ ਦੱਸੋ ਕਿ ਇੰਜ ਮਹਿਲਾ ਦੇ ਥੱਪੜ ਮਾਰਨੇ ਸਹੀ ਨੇ ਜਾਂ ਫਿਰ ਗਲਤ। ਐਸਐਮਜ਼ੈਡ ਪੰਜਾਬ ਦੇ ਲਈ Jalandhar ਤੋਂ ਸੁਖਵਿੰਦਰ ਸਿੰਘ ਕੰਬੋਜ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.